ਦੋਸਤੋ, ਸਿੱਖਾਂ ਦੇ ਸੱਤਵੇਂ ਗੁਰੂ ਸ੍ਰੀ ਗੁਰੂ ਹਰ ਰਾਏ ਸਾਹਿਬ ਬਾਬਤ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਕੁੱਲ ਅੱਠ ਵਿਆਹ ਕਰਵਾਏ ਹੋਏ ਸਨ। ਇਸ ਬਾਰੇ ਬਹੁਤ ਸਾਰੇ ਮਤਭੇਦ ਵੀ ਹਨ। ਅੱਜ ਦੇ ਐਪੀਸੋਡ ਵਿੱਚ ਆਪਾਂ ਚਰਚਾ ਕਰਾਂਗੇ ਕਿ ਸੱਚਮੁੱਚ ਗੁਰੂ ਹਰ ਰਾਏ ਸਾਹਿਬ ਜੀ ਦੇ ਅੱਠ ਵਿਆਹ ਹੋਏ ਸਨ, ਗੁਰੂ ਹਰ ਰਾਏ ਸਾਹਿਬ ਦੇ ਉਹਨਾਂ ਅੱਠ ਮਹਿਲਾਂ ਦੇ ਨਾਮ ਕੀ ਸਨ, ਕੀ ਹੈ ਇਸ ਦਾ ਅਸਲੀ ਇਤਿਹਾਸ। ਅੱਜ ਨਾਲ ਹੀ ਚਰਚਾ ਕਰਾਂਗੇ ਗੁਰੂ ਹਰ ਰਾਏ ਸਾਹਿਬ ਨਾਲ ਸੰਬੰਧਿਤ ਕੁਝ ਹੈਰਾਨੀਜਨਕ ਤੱਥਾਂ ਬਾਰੇ ਜੋ ਤੁਸੀਂ ਸ਼ਾਇਦ ਪਹਿਲਾਂ ਕਦੇ ਨਹੀਂ ਸੁਣੇ ਹੋਣੇ। ਸਾਰੀ ਜਾਣਕਾਰੀ ਅੱਗੇ ਤੋਰਨ ਤੋਂ ਪਹਿਲਾਂ ਆਪ ਸਭ ਨੂੰ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਤਿਹਾਸ ਦੀ ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਗੁਰੂ ਹਰ ਰਾਏ ਸਾਹਿਬ ਜੀ ਦਾ ਜਨਮ ਪ੍ਰਕਾਸ਼ ਸੰਨ ਸੋਲਾਂ ਸੌ ਉਨੱਤੀ ਈਸਵੀ ਵਿੱਚ ਹੁੰਦਾ ਹੈ। ਆਪ ਜੀ ਦੇ ਪਿਤਾ ਦਾ ਨਾਮ ਬਾਬਾ ਗੁਰਦਿੱਤਾ ਜੀ ਸੀ, ਜੋ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਸਨ। ਗੁਰੂ ਹਰ ਰਾਏ ਸਾਹਿਬ ਜੀ ਦੇ ਮਾਤਾ ਦਾ ਨਾਮ ਬੇਬੇ ਰਾਜ ਕੌਰ ਜੀ ਸੀ। ਕੁਝ ਇਤਿਹਾਸਕਾਰ ਮਾਤਾ ਜੀ ਦਾ ਨਾਮ ਨਿਹਾਲ ਕੌਰ ਵੀ ਲਿਖਦੇ ਹਨ, ਪਰ ਅਸਲੀਅਤ ਵਿੱਚ ਨਿਹਾਲੀ ਮਾਤਾ ਜੀ ਦਾ ਛੋਟਾ ਉਪਨਾਮ ਹੁੰਦਾ ਹੈ, ਜਿਸ ਕਾਰਨ ਰਾਜ ਕੌਰ ਦੇ ਨਾਲ-ਨਾਲ ਨਿਹਾਲ ਕੌਰ ਵੀ ਪ੍ਰਸਿੱਧ ਹੋ ਗਿਆ। ਗੁਰੂ ਹਰ ਰਾਏ ਸਾਹਿਬ ਮਹਿਜ ਚੌਦਾਂ ਸਾਲ ਦੀ ਉਮਰ ਵਿੱਚ ਗੁਰਤਾ ਗੱਦੀ ਤੇ ਸੁਭਾਏਮਾਨ ਹੁੰਦੇ। ਆਪ ਜੀ ਦੇ ਵਿਆਹ ਬਾਰੇ ਦੋ ਤਰ੍ਹਾਂ ਦਾ ਇਤਿਹਾਸ ਸਾਨੂੰ ਪੜ੍ਹਨ ਨੂੰ ਮਿਲਦਾ ਹੈ। ਕਈ ਪੁਸਤਕਾਂ ਵਿੱਚ ਤਾਂ ਸਿਰਫ ਇੱਕੋ ਵਿਆਹ ਦਾ ਹਵਾਲਾ ਮਿਲਦਾ, ਪਰ ਉੱਥੇ ਹੀ ਕੁਝ ਇਤਿਹਾਸਕਾਰ ਗੁਰੂ ਸਾਹਿਬਾਂ ਦੇ ਇੱਕ ਨਾਲੋਂ ਵੱਧ ਵਿਆਹਾਂ ਦੀ ਗੱਲ ਕਰਦੇ ਹਨ। ਦੋਸਤੋ, ਆਪਾਂ ਪਹਿਲਾਂ ਉਸ ਇਤਿਹਾਸ ਉੱਤੇ ਝਾਤ ਮਾਰਦੇ ਹਾਂ ਜਿਹਦੇ ਵਿੱਚ ਗੁਰੂ ਸਾਹਿਬਾਂ ਦੇ ਇੱਕ ਨਾਲੋਂ ਵੱਧ ਵਿਆਹਾਂ ਦਾ ਜ਼ਿਕਰ ਹੈ। ਗੁਰੂ ਹਰ ਰਾਏ ਸਾਹਿਬ ਬਾਰੇ ਇਹ ਗੱਲ ਸ਼ੁਰੂ ਹੁੰਦੀ ਹੈ ਅਠਾਰ੍ਹਵੀਂ ਸਦੀ ਦੀ ਪਹਿਲੀ ਇਤਿਹਾਸਕ ਕਿਤਾਬ ਬੰਸਾਵਲੀ ਨਾਮਾ ਵਿੱਚੋਂ। ਇਸ ਕਿਤਾਬ ਵਿੱਚੋਂ ਆਪ ਜੀ ਦੇ ਦੋ ਵਿਆਹਾਂ ਦਾ ਜ਼ਿਕਰ ਮਿਲਦਾ ਹੈ। ਇਸ ਕਿਤਾਬ ਦੇ ਲੇਖਕ ਭਾਈ ਕੇਸਰ ਸਿੰਘ ਛਿੱਬਰ ਜੀ ਸਨ। ਇਹੀ ਪਹਿਲੀ ਕਿਤਾਬ ਵਿੱਚੋਂ ਹੀ ਅੱਗੇ ਫਿਰ ਗੁਰੂ ਸਾਹਿਬ ਦੇ ਅੱਠ ਵਿਆਹਾਂ ਦੀ ਗੱਲ ਹੋਂਦ ਵਿੱਚ ਆਉਂਦੀ। ਬੰਸਾਵਲੀ ਨਾਮਾ ਲਿਖਣ ਵਾਲੇ ਭਾਈ ਕੇਸਰ ਸਿੰਘ ਛਿੱਬਰ ਲਿਖਦੇ ਹੈ ਕਿ ਯੂਪੀ ਦੇ ਅਨੂਪ ਸ਼ਹਿਰ ਤੋਂ ਇੱਕ ਭਾਈ ਦਇਆ ਰਾਮ ਨਾਮ ਦਾ ਸਿੱਖ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਉਂਦਾ। ਪਹਿਲੀ ਵਾਰ ਉਹ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਬੜਾ ਨਿਹਾਲ ਹੁੰਦਾ ਤੇ ਉਦੋਂ ਹੀ ਦਇਆ ਰਾਮ ਗੁਰੂ ਹਰ ਰਾਏ ਸਾਹਿਬ ਜੀ ਦੇ ਵੀ ਦਰਸ਼ਨ ਕਰਦਾ ਏ। ਗੁਰੂ ਹਰ ਰਾਏ ਸਾਹਿਬ ਜੀ ਦੇ ਚਿਹਰੇ ਦਾ ਨੂਰ ਤੱਕ ਕੇ ਭਾਈ ਦਇਆ ਰਾਮ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਬੇਨਤੀ ਕਰਦਾ ਏ ਕਿ ਉਸ ਦੀ ਪੁੱਤਰੀ ਕੋਟ ਕਲਿਆਣੀ ਜੀ ਦਾ ਵਿਆਹ ਗੁਰੂ ਹਰ ਰਾਏ ਸਾਹਿਬ ਜੀ ਨਾਲ ਕਰਨਾ ਪ੍ਰਵਾਨ ਕਰੋ। ਬੰਸਾਵਲੀ ਨਾਮਾ ਕਿਤਾਬ ਦੇ ਲੇਖਕ ਅਨੁਸਾਰ ਛੇਵੇਂ ਪਾਤਸ਼ਾਹ ਇਹ ਰਿਸ਼ਤਾ ਕਬੂਲ ਕਰਦੇ ਹਨ ਤੇ ਅੱਗੇ ਕੇਸਰ ਸਿੰਘ ਲਿਖਦਾ ਹੈ ਕਿ ਗੁਰੂ ਹਰ ਰਾਏ ਸਾਹਿਬ ਜੀ ਦੀ ਧਰਮ ਪਤਨੀ ਬੀਬੀ ਕੋਟ ਕਲਿਆਣੀ ਜੀ ਦੇ ਨਾਲ ਉਹਨਾਂ ਦੀ ਇੱਕ ਨੌਕਰਾਣੀ Punjab ਕੌਰ ਵੀ ਉੱਥੇ ਨਾਲ ਆਉਂਦੀ ਹੈ। ਇਹ Punjab ਕੌਰ ਮਾਤਾ ਕੋਟ ਕਲਿਆਣੀ ਜੀ ਦੇ ਨਾਲੋਂ ਥੋੜ੍ਹਾ ਵੱਧ ਸੂਝਵਾਨ ਸੀ। ਇਸ ਲਈ ਗੁਰੂ ਹਰ ਰਾਏ ਸਾਹਿਬ ਆਪਣੀ ਧਰਮ ਪਤਨੀ ਦੀ ਨੌਕਰਾਣੀ ਬੀਬੀ Punjab ਕੌਰ ਦੇ ਨਾਲ ਦੂਜਾ ਵਿਆਹ ਕਰਵਾ ਲੈਂਦੇ। ਇੱਥੇ ਹੀ ਬਸ ਨਹੀਂ, ਇਹ ਲੇਖਕ ਕੇਸਰ ਸਿੰਘ ਲਿਖਦਾ ਹੈ ਕਿ ਬਾਬਾ ਰਾਮ ਰਾਏ ਜੀ ਦਾ ਜਨਮ ਇਸੇ ਬੀਬੀ Punjab ਕੌਰ ਦੀ ਕੁੱਖੋਂ ਹੋਇਆ ਸੀ।
ਤੇ ਗੁਰੂ ਹਰਕ੍ਰਿਸ਼ਨ ਜੀ ਦਾ ਜਨਮ ਮਾਤਾ ਕੋਟ ਕਲਿਆਣੀ ਜੀ ਦੀ ਕੁੱਖੋਂ ਹੋਇਆ। ਪਰ ਦੋਸਤੋ, ਅਸਲੀਅਤ ਵਿੱਚ ਬੰਸਾਵਲੀ ਨਾਮਾ ਨਾਮ ਦੀ ਕੇਸਰ ਸਿੰਘ ਵੱਲੋਂ ਲਿਖੀ ਇਹ ਕਿਤਾਬ ਇੱਕ ਕੋਰਾ ਝੂਠ ਹੈ। ਇਸ ਵਿੱਚ ਗੁਰੂ ਸਾਹਿਬਾਂ ਦੇ ਬਾਬਤ ਲਿਖਿਆ ਇਤਿਹਾਸ ਬਿਲਕੁਲ ਗਲਤ ਹੈ ਤੇ ਉਸਨੇ ਕਿਵੇਂ ਇਹ ਆਪਣੀ ਮਨਮਰਜ਼ੀ ਦੇ ਨਾਲ ਮਨ ਘੜਤ ਹੀ ਲਿਖ ਦਿੱਤਾ, ਪਹਿਲਾਂ ਆਪਾਂ ਇਸ ਬਾਰੇ ਗੱਲਬਾਤ ਕਰਦੇ ਹਾਂ। ਦੋਸਤੋ, ਇੱਥੇ ਇਸ ਇਤਿਹਾਸ ਦੇ ਗਲਤ ਹੋਣ ਦਾ ਸਭ ਤੋਂ ਪਹਿਲਾ ਕਾਰਨ ਇਹ ਹੈ ਕਿ ਸਾਰੇ ਸਿੱਖ ਧਰਮ ਦੇ ਗੁਰੂ ਸਾਹਿਬਾਨਾਂ ਦੇ ਵਿਆਹ ਉਹਨਾਂ ਦੇ ਮਾਤਾ-ਪਿਤਾ ਦੀ ਇੱਛਾ ਅਨੁਸਾਰ ਹੀ ਹੁੰਦੇ ਰਹੇ ਹਨ। ਇੱਥੋਂ ਤੱਕ ਕਿ ਜੇਕਰ ਕੋਈ ਸਿੱਖ ਆਪਣੀ ਧੀ ਦਾ ਰਿਸ਼ਤਾ ਲੈ ਕੇ ਵੀ ਆਇਆ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਦੇ ਪਿਤਾ ਜਾਂ ਫਿਰ ਮਾਤਾ ਜੀ ਕੋਲ ਗਿਆ ਸੀ, ਨਾ ਕਿ ਸਿੱਧਾ ਗੁਰੂ ਸਾਹਿਬਾਨਾਂ ਦੇ ਪਾਸ। ਹੁਣ ਇੱਥੇ ਗੁਰੂ ਹਰ ਰਾਇ ਸਾਹਿਬ ਆਪਣੇ ਪਿਤਾ ਜੀ ਅਤੇ ਆਪਣੇ ਮਾਤਾ ਜੀ ਦੇ ਹੁੰਦਿਆਂ ਹੋਇਆਂ ਇੰਨੀ ਛੋਟੀ ਉਮਰ ਵਿੱਚ ਆਪਣੀ ਮਰਜ਼ੀ ਦੇ ਨਾਲ ਆਪਣੀ ਧਰਮਸ ਪਤਨੀ ਦੀ ਹੀ ਕਿਸੇ ਨੌਕਰਰਾਣੀ ਦੇ ਨਾਲ ਵਿਆਹ ਕਿਵੇਂ ਕਰਵਾ ਸਕਦੇ? ਇਹ ਗੱਲ ਬੜੀ ਹੀ ਹਾਸੋਹੀਣੀ ਲੱਗਦੀ ਹੈ। ਦੂਜਾ, ਇਸ ਇਤਿਹਾਸ ਦੇ ਝੂਠੇ ਹੋਣ ਦਾ ਕਾਰਨ ਇਹ ਹੈ ਕਿ ਜਿਸ ਰਿਸ਼ਤੇ ਨੂੰ ਆਪ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਨਜ਼ੂਰ ਕੀਤਾ ਹੋਵੇ, ਇਹ ਕਿਵੇਂ ਹੋ ਸਕਦਾ ਹੈ ਕਿ ਉਹ ਮਾਤਾ ਮਾਤਾ ਕੋਟ ਕਲਿਆਣੀ ਜੀ ਸੂਝਵਾਨ ਹੀ ਨਾ ਹੋਣ ਤੇ ਉਸ ਦੀ ਨੌਕਰਰਾਣੀ ਉਹਨਾਂ ਤੋਂ ਜ਼ਿਆਦਾ ਸਿਆਣੀ ਹੋਵੇ? ਇਸ ਲਈ ਕੇਸਰ ਸਿੰਘ ਛਿੱਬਰ ਵੱਲੋਂ ਲਿਖੀ ਇਹ ਕਿਤਾਬ ਉਸ ਦੀ ਇੱਕ ਬਹੁਤ ਵੱਡੀ ਭੁੱਲ ਸੀ। ਤੀਜਾ ਕਾਰਨ ਇਸ ਝੂਠ ਦਾ ਇਹ ਹੈ ਕਿ ਯੂਪੀ ਦੇ ਅਨੂਪ ਸ਼ਹਿਰ ਦਾ ਰਹਿਣ ਵਾਲਾ ਭਾਈ ਦਇਆ ਰਾਮ ਇੱਕ ਆਮ ਗਰੀਬੜਾ ਜਿਹਾ ਸਿੱਖ ਸੀ। ਉਹਨਾਂ ਦੀ ਇੰਨੀ ਹੈਸੀਅਤ ਨਹੀਂ ਸੀ ਕਿ ਉਹ ਆਪਣੀ ਧੀ ਲਈ ਇੱਕ ਨੌਕਰਰਾਣੀ ਰੱਖਦੇ ਤੇ ਫਿਰ ਉਸੇ ਨੌਕਰਰਾਣੀ ਨੂੰ ਧੀ ਦੇ ਨਾਲ ਹੀ Punjab ਭੇਜ ਦਿੰਦੇ। ਜੇਕਰ ਉਹ Punjab ਆਈ ਵੀ ਹੁੰਦੀ ਤਾਂ ਕੀ ਉਸ ਨੌਕਰਰਾਣੀ Punjab ਕੌਰ ਨੇ ਆਪਣੇ ਮਾਤਾ-ਪਿਤਾ ਦੀ ਮਰਜ਼ੀ ਤੋਂ ਬਿਨਾਂ ਅਤੇ ਉਹਨਾਂ ਦੀ ਮੌਜੂਦਗੀ ਤੋਂ ਬਗੈਰ ਹੀ ਗੁਰੂ ਸਾਹਿਬਾਨਾਂ ਦੇ ਨਾਲ ਵਿਆਹ ਕਰਵਾ ਲਿਆ ਸੀ? ਇਹ ਗੱਲ ਕਦੇ ਵੀ ਮੰਨਣਯੋਗ ਨਹੀਂ ਹੈ। ਚੌਥਾ ਕਾਰਨ ਇਹ ਹੈ ਕਿ ਅਸਲੀਅਤ ਵਿੱਚ ਮਾਤਾ ਕੋਟ ਕਲਿਆਣੀ ਜੀ ਦਾ ਵਿਆਹ ਕਦੇ ਗੁਰੂ ਹਰ ਰਾਇ ਸਾਹਿਬ ਜੀ ਦੇ ਨਾਲ ਹੋਇਆ ਹੀ ਨਹੀਂ। ਜੇਕਰ ਗੱਲ ਕਰੀਏ ਕਿ ਕੇਸਰ ਸਿੰਘ ਨੇ ਇਹ ਗਲਤੀ ਕਿਉਂ ਕੀਤੀ, ਤਾਂ ਹੋ ਸਕਦਾ ਹੈ ਕਿ ਉਹ ਜੋ ਗੁਰੂ ਸਾਹਿਬਾਨਾਂ ਬਾਰੇ ਆਪਣੇ ਸਮੇਂ ਵਿੱਚ ਜ਼ੁਬਾਨੀ ਕਲਾਮੀ ਗੱਲਾਂ ਬਾਤਾਂ ਸੁਣਦਾ ਆਇਆ ਸੀ, ਉਹੀ ਉਸਨੇ ਕਿਤਾਬ ਵਿੱਚ ਲਿਖ ਕੇ ਇਸ ਨੂੰ ਇਤਿਹਾਸ ਦਾ ਰੂਪ ਦੇ ਦਿੱਤਾ। ਕੇਸਰ ਸਿੰਘ ਨੂੰ ਸ਼ਾਇਦ ਇੰਨਾ ਹੀ ਯਾਦ ਸੀ ਕਿ ਬੀਬੀ Punjab ਕੌਰ ਦਾ ਬਾਬਾ ਰਾਮ ਰਾਏ ਜੀ ਦੇ ਨਾਲ ਕੋਈ ਨਾ ਕੋਈ ਸਬੰਧ ਜ਼ਰੂਰ ਜੁੜਦਾ, ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਬੀਬੀ Punjab ਕੌਰ ਬਾਬਾ ਰਾਮ ਰਾਏ ਜੀ ਦੇ ਮਾਤਾ ਜੀ ਨਹੀਂ, ਬਲਕਿ ਉਹਨਾਂ ਦੇ ਧਰਮਸ ਪਤਨੀ ਲੱਗਦੇ ਸਨ। ਬਾਬਾ ਰਾਮ ਰਾਏ ਜੀ ਦਾ ਅਸਲੀਅਤ ਵਿੱਚ ਵਿਆਹ ਬੀਬੀ Punjab ਕੌਰ ਦੇ ਨਾਲ ਹੋਇਆ ਸੀ। ਇਸ ਗੱਲ ਦਾ ਪ੍ਰਮਾਣ ਸਾਨੂੰ ਸਿੱਖ ਧਰਮ ਦੇ ਦੂਜੇ ਇਤਿਹਾਸਕ ਗ੍ਰੰਥਾਂ ਵਿੱਚ ਮਿਲਦਾ ਹੈ। ਕੇਸਰ ਸਿੰਘ ਵੱਲੋਂ ਗੁਰੂ ਹਰ ਰਾਇ ਸਾਹਿਬ ਜੀ ਦੇ ਦੋ ਵਿਆਹ ਲਿਖਣ ਦੀ ਇਹ ਗਲਤੀ ਹੌਲੀ-ਹੌਲੀ ਅੱਗੇ ਦੀ ਅੱਗੇ ਵੱਧਦੀ ਹੀ ਗਈ। ਕੇਸਰ ਸਿੰਘ ਦੀ ਇਤਿਹਾਸ ਨੂੰ ਵਿਗਾੜਨ ਦੀ ਇਸ ਗਲਤੀ ਨੂੰ ਫਿਰ ਉੱਨੀਵੀਂ ਸਦੀ ਦੇ ਲਿਖਾਰੀਆਂ ਨੇ ਗੁਰ ਪ੍ਰਣਾਲੀਆਂ ਵਿੱਚ ਅਪਣਾਇਆ। ਇਹਨਾਂ ਵੱਲੋਂ ਤਾਂ ਵਿਆਹਾਂ ਦੀ ਗਿਣਤੀ ਵੀ ਵਧਾ ਦਿੱਤੀ ਜਾਂਦੀ ਹੈ। ਉੱਨੀਵੀਂ ਸਦੀ ਦੇ ਇੱਕ ਕਵੀ ਦੀ ਗੁਰ ਪ੍ਰਣਾਲੀ ਵਿੱਚ ਗੁਰੂ ਹਰ ਰਾਇ ਸਾਹਿਬ ਜੀ ਦੇ ਛੇ ਵਿਆਹ ਦੱਸੇ ਗਏ ਹਨ।
ਇੱਥੇ ਹੋਰ ਇੱਕ ਕਵੀ ਗੁਲਾਬ ਸਿੰਘ ਆਪਣੀ ਲਿਖੀ ਗੁਰ ਪ੍ਰਣਾਲੀ ਵਿੱਚ ਇਸ ਤੋਂ ਕਿਤੇ ਅੱਗੇ ਵੱਧ ਜਾਂਦਾ ਤੇ ਇਹ ਕਵੀ ਗੁਲਾਬ ਸਿੰਘ ਆਪਣੀ ਗੁਰ ਪ੍ਰਣਾਲੀ ਵਿੱਚ ਗੁਰੂ ਹਰ ਰਾਇ ਸਾਹਿਬ ਜੀ ਦੇ ਅੱਠ ਵਿਆਹਾਂ ਦਾ ਜ਼ਿਕਰ ਕਰ ਦਿੰਦਾ ਹੈ। ਇੱਥੇ ਇੱਕ ਗੱਲ ਹੋਰ ਵੀ ਗੌਰ ਕਰਨ ਵਾਲੀ ਹੈ ਕਿ ਹੋਰ ਵੀ ਕਈ ਗੁਰ ਪ੍ਰਣਾਲੀਆਂ ਵਿੱਚ ਗੁਰੂ ਹਰ ਰਾਇ ਸਾਹਿਬ ਜੀ ਦੇ ਵੱਖ-ਵੱਖ ਵਿਆਹਾਂ ਦਾ ਜ਼ਿਕਰ ਕੀਤਾ ਹੋਇਆ, ਪਰ ਕਿਸੇ ਵੀ ਇੱਕ ਗੁਰ ਪ੍ਰਣਾਲੀ ਵਿੱਚ ਵਿਆਹਾਂ ਦੀ ਲਿਖੀ ਹੋਈ ਗਿਣਤੀ ਦੂਜੀ ਗੁਰ ਪ੍ਰਣਾਲੀ ਵਿੱਚ ਲਿਖੇ ਵਿਆਹਾਂ ਨਾਲ ਨਹੀਂ ਰਲਦੀ ਤੇ ਨਾ ਹੀ ਗੁਰੂ ਸਾਹਿਬਾਂ ਦੇ ਮਹਿਲਾਂ ਭਾਵ ਉਹਨਾਂ ਦੇ ਧਰਮ ਸੁਪਤਨੀਆਂ ਦੇ ਨਾਮ ਤੱਕ ਰਲਦੇ ਹਨ। ਉੱਨੀਵੀਂ ਸਦੀ ਵਿੱਚ ਲਿਖੀਆਂ ਗੁਰ ਪ੍ਰਣਾਲੀਆਂ ਵਿੱਚ ਇੱਕ ਝੂਠ ਹੋਰ ਵੀ ਲਿਖਿਆ ਹੋਇਆ ਹੈ ਕਿ ਗੁਰੂ ਹਰ ਰਾਇ ਸਾਹਿਬ ਜੀ ਦੇ ਜਿੰਨੇ ਵੀ ਸੱਤ ਜਾਂ ਅੱਠ ਵਿਆਹ ਹੋਏ ਹਨ, ਉਹ ਸਾਰੀਆਂ ਧਰਮ ਸੁਪਤਨੀਆਂ ਇੱਕ ਦੂਜੇ ਦੀਆਂ ਸਕੀਆਂ ਭੈਣਾਂ ਸਨ ਤੇ ਸਾਰੀਆਂ ਦਾ ਵਿਆਹ ਵੀ ਇੱਕੋ ਸਮੇਂ ਹੀ ਗੁਰੂ ਹਰ ਰਾਇ ਸਾਹਿਬ ਦੇ ਨਾਲ ਹੋ ਗਿਆ ਸੀ। ਉਸ ਵਕਤ ਗੁਰੂ ਸਾਹਿਬਾਨਾਂ ਦੀ ਉਮਰ ਮਹਿਜ ਅੱਠ ਸਾਲ ਦੀ ਸੀ ਜਦੋਂ ਉਹਨਾਂ ਦਾ ਇਹਨਾਂ ਸੱਤ ਜਾਂ ਅੱਠ ਪਤਨੀਆਂ ਦੇ ਨਾਲ ਵਿਆਹ ਹੁੰਦਾ। ਇੱਥੇ ਹੀ ਇੱਕ ਹਾਸੋਹੀਣੀ ਗੱਲ ਇਹ ਵੀ ਬਣਦੀ ਹੈ ਕਿ ਮੰਨ ਲਵੋ ਕਿ ਜੇਕਰ ਗੁਰੂ ਸਾਹਿਬ ਦੀ ਸਭ ਤੋਂ ਵੱਡੀ ਧਰਮ ਸੁਪਤਨੀ ਦੀ ਉਮਰ ਗੁਰੂ ਸਾਹਿਬ ਦੇ ਬਰਾਬਰ ਅੱਠ ਸਾਲ ਦੀ ਹੀ ਹੁੰਦੀ, ਤਾਂ ਆਪ ਜੀ ਦੀ ਸਭ ਤੋਂ ਛੋਟੀ ਧਰਮ ਸੁਪਤਨੀ ਦੀ ਉਮਰ ਤਾਂ ਮਹਿਜ ਫਿਰ ਉਦੋਂ ਇੱਕ ਸਾਲ ਦੀ ਹੀ ਹੋਣੀ ਸੀ, ਕਿਉਂਕਿ ਗੁਰ ਪ੍ਰਣਾਲੀਆਂ ਵਿੱਚ ਤਾਂ ਸਾਰੀਆਂ ਪਤਨੀਆਂ ਨੂੰ ਸਕੀਆਂ ਭੈਣਾਂ ਦੱਸਿਆ ਹੋਇਆ। ਹੁਣ ਇੱਕ ਸਾਲ ਦੀ ਛੋਟੀ ਬੱਚੀ ਦਾ ਵਿਆਹ ਕਰ ਦੇਣਾ, ਇਹ ਗੱਲ ਕਿੰਨੀ ਕੁ ਮੰਨਣਯੋਗ ਹੈ, ਇਹ ਤੁਸੀਂ ਆਪੇ ਹਿਸਾਬ ਲਗਾ ਲਓ। ਪਰ ਸਾਡੀ ਬਦਕਿਸਮਤੀ ਕਿ ਉੱਨੀਵੀਂ ਸਦੀ ਤੋਂ ਬਾਅਦ ਇਤਿਹਾਸਕਾਰ ਵੀ ਇਸੇ ਗੱਲ ਨੂੰ ਅਪਣਾਉਂਦੇ ਤੇ ਉਹਨਾਂ ਵੱਲੋਂ ਵੀ ਬਾਰ-ਬਾਰ ਇਹੀ ਇਤਿਹਾਸ ਬਣਾ ਕੇ ਸਾਡੇ ਸਾਹਮਣੇ ਰੱਖ ਦਿੱਤਾ ਗਿਆ ਹੈ। ਹੁਣ ਤੁਹਾਨੂੰ ਜਰਾ ਉਸ ਇਤਿਹਾਸ ਬਾਰੇ ਦੱਸਦੇ ਹਾਂ ਜਿਹੜਾ ਕਿ ਅਸਲੀਅਤ ਵਿੱਚ ਸੱਚ ਸੀ। ਦਰਅਸਲ ਗੁਰੂ ਹਰ ਰਾਇ ਸਾਹਿਬ ਦਾ ਸਿਰਫ ਇੱਕੋ ਵਿਆਹ ਹੋਇਆ ਸੀ ਤੇ ਉਹਨਾਂ ਦੇ ਧਰਮ ਸੁਪਤਨੀ ਦਾ ਨਾਮ ਮਾਤਾ ਕੋਟ ਕਲਿਆਣੀ ਜੀ ਨਹੀਂ, ਬਲਕਿ ਮਾਤਾ ਸੁਲੱਖਣੀ ਜੀ ਸੀ। ਸਰੂਪ ਦਾਸ ਭੱਲਾ ਆਪਣੀ ਕਿਤਾਬ ਮਹਿਮਾ ਪ੍ਰਕਾਸ਼ ਵਿੱਚ ਇਸ ਗੱਲ ਦਾ ਜ਼ਿਕਰ ਕਰਦਾ ਹੈ ਕਿ ਗੁਰੂ ਹਰ ਰਾਇ ਸਾਹਿਬ ਜੀ ਦਾ ਸਿਰਫ ਇੱਕੋ ਵਿਆਹ ਹੋਇਆ ਸੀ, ਉਹ ਵੀ ਬੀਬੀ ਸੁਲੱਖਣੀ ਜੀ ਦੇ ਨਾਲ, ਨਾ ਕਿ ਮਾਤਾ ਕੋਟ ਕਲਿਆਣੀ ਜੀ ਦੇ ਨਾਲ। ਤੇ ਬੀਬੀ ਸੁਲੱਖਣੀ ਜੀ ਦੇ ਕੁੱਖੋਂ ਉਹਨਾਂ ਦੇ ਘਰ ਦੋ ਪੁੱਤਰ ਪੈਦਾ ਹੋਏ ਸਨ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਬਾਬਾ ਰਾਮ ਰਾਏ ਜੀ। ਇਸ ਤੋਂ ਇਲਾਵਾ ਗੁਰੂ ਕੀਆਂ ਸਾਖੀਆਂ, ਜਿਨ੍ਹਾਂ ਨੂੰ ਅਸੀਂ ਭੱਟਵਈਆਂ ਵੀ ਕਹਿੰਦੇ ਹਾਂ, ਇਹਨਾਂ ਵਿੱਚ ਵੀ ਗੁਰੂ ਹਰ ਰਾਇ ਸਾਹਿਬ ਜੀ ਦੇ ਸਿਰਫ ਇੱਕੋ ਵਿਆਹ ਦਾ ਜ਼ਿਕਰ ਮਿਲਦਾ ਤੇ ਉਹਨਾਂ ਦੇ ਮਹਿਲਾਂ ਦਾ ਨਾਮ ਵੀ ਮਾਤਾ ਸੁਲੱਖਣੀ ਜੀ ਲਿਖਿਆ ਹੋਇਆ ਹੈ। ਗਿਆਨੀ ਗਿਆਨ ਸਿੰਘ ਆਪਣੀ ਕਿਤਾਬ ਤਵਾਰੀਖ ਗੁਰੂ ਖਾਲਸਾ ਵਿੱਚ ਵੀ ਇੱਕੋ ਵਿਆਹ ਦਾ ਹੀ ਜ਼ਿਕਰ ਕਰਦੇ ਹਨ, ਜੋ ਕਿ ਉੱਨੀਵੀਂ ਸਦੀ ਦੀ ਲਿਖਤ ਹੈ। ਇੱਕ ਗੁਰ ਪ੍ਰਣਾਲੀ ਕਿਤਾਬ ਖਾਲਸਾ ਰਾਜ ਵਿੱਚ ਕਵੀ ਸੌਂਧਾ ਸਿੰਘ ਵੱਲੋਂ ਵੀ ਲਿਖੀ ਗਈ ਸੀ। ਇਹਦੇ ਵਿੱਚ ਵੀ ਇੱਕੋ ਵਿਆਹ ਦੀ ਗੱਲ ਲਿਖੀ ਹੋਈ ਹੈ।
ਜਿਹੜੇ ਲਿਖਾਰੀ ਗੁਰੂ ਸਾਹਿਬ ਦੇ ਸਿਰਫ ਇੱਕੋ ਵਿਆਹ ਦੀ ਗੱਲ ਕਰਦੇ, ਉਹ ਸਾਰੇ ਲਿਖਾਰੀ ਗੁਰੂ ਕੇ ਮਹਿਲਾਂ ਦਾ ਨਾਮ ਜੋ ਕਿ ਮਾਤਾ ਸੁਲੱਖਣੀ ਜੀ ਹੈ, ਸਾਰੇ ਜਾਣੇ ਇੱਕੋ ਜਿਹਾ ਹੀ ਲਿਖਦੇ ਹਨ। ਪਰ ਜਿਹੜੇ ਲਿਖਾਰੀ ਇੱਕ ਤੋਂ ਵੱਧ ਵਿਆਹਾਂ ਦਾ ਜ਼ਿਕਰ ਕਰਦੇ ਹਨ, ਉਹਨਾਂ ਦਾ ਆਪਸ ਵਿੱਚ ਕੁਝ ਵੀ ਮੇਲ ਨਹੀਂ ਖਾਂਦਾ, ਨਾ ਹੀ ਉਹਨਾਂ ਸਾਰਿਆਂ ਦੀ ਗਿਣਤੀ ਮੇਲ ਖਾਂਦੀ ਹੈ ਤੇ ਨਾ ਹੀ ਨਾਮ ਮੇਲ ਖਾਂਦੇ ਹਨ। ਇਸ ਤੋਂ ਸਾਫ਼ ਸਪਸ਼ਟ ਹੁੰਦਾ ਹੈ ਕਿ ਗੁਰੂ ਹਰ ਰਾਇ ਸਾਹਿਬ ਜੀ ਦਾ ਸਿਰਫ ਇੱਕੋ ਵਿਆਹ ਹੋਇਆ ਸੀ। ਸਿੱਖ ਸੰਗਤ ਜੀ, ਜਰਾ ਸੋਚ ਕੇ ਦੇਖੋ ਕਿ ਸਾਡੇ ਇੰਨੇ ਮਹਾਨ ਇਤਿਹਾਸ ਵਿੱਚ ਕਿੱਥੋਂ ਤੱਕ ਮਿਲਾਵਟਾਂ ਹੋਈਆਂ। ਕਈ ਇਤਿਹਾਸਕ ਗ੍ਰੰਥ ਤਾਂ ਅਜਿਹੇ ਵੀ ਹਨ ਜਿਨ੍ਹਾਂ ਦੇ ਲੇਖਕਾਂ ਦੀ ਮੌਤ ਤਾਂ ਕਈ-ਕਈ ਸਾਲ ਪਹਿਲਾਂ ਹੋ ਚੁੱਕੀ ਸੀ, ਪਰ ਬਾਅਦ ਵਿੱਚ ਕੁਝ ਵਿਰੋਧੀ ਲੋਕਾਂ ਵੱਲੋਂ ਇਸ ਵਿੱਚ ਮਿਲਾਵਟ ਕਰਕੇ ਉਹਨਾਂ ਨੂੰ ਸਿੱਖ ਇਤਿਹਾਸ ਦੱਸਣ ਦੀਆਂ ਕੋਸ਼ਿਸ਼ਾਂ ਹੋਈਆਂ ਸਨ। ਗੁਰੂ ਹਰ ਰਾਇ ਸਾਹਿਬ ਜੀ ਦੇ ਇੱਕ ਤੋਂ ਵੱਧ ਵਿਆਹਾਂ ਦੀ ਗੱਲ ਕੇਸਰ ਸਿੰਘ ਤੋਂ ਸ਼ੁਰੂ ਹੋਈ, ਜਿਸ ਨੂੰ ਅਗਾਂਹ ਅੱਗੇ ਗੁਰ ਪ੍ਰਣਾਲੀ ਦੇ ਲੇਖਕਾਂ ਨੇ ਬਿਨਾਂ ਕੁਝ ਤੱਥ ਜਾਣੇ, ਬਿਨਾਂ ਕੋਈ ਖੋਜ ਵਿਚਾਰ ਕੀਤੇ ਇਨ ਬਿਨ ਉਸੇ ਤਰ੍ਹਾਂ ਹੀ ਉਤਾਰ ਦਿੱਤਾ, ਜਦ ਕਿ ਅਸਲੀਅਤ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀ ਹੋਇਆ। ਸਿੱਖ ਇਤਿਹਾਸ, ਸਿੱਖ ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਅਹਿਮ ਘਟਨਾਵਾਂ ਦੇ ਨਾਲ ਛੇੜਛਾੜ ਅਤੇ ਉਹਨਾਂ ਵਿੱਚ ਮਨ ਘੜਤ ਤੱਥ ਜੋੜਨ ਦਾ ਕੰਮ ਅੱਜ ਵੀ ਉਸੇ ਤਰ੍ਹਾਂ ਜਾਰੀ ਹੈ। ਅੱਜ ਸਾਨੂੰ ਵੀ ਲੋੜ ਹੈ ਕਿ ਅਸੀਂ ਆਪਣੇ ਵੱਡਮੁੱਲੇ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਵਾਸਤੇ ਕਿਵੇਂ ਨਾ ਕਿਵੇਂ ਸੰਭਾਲ ਕੇ ਰੱਖੀਏ ਤੇ ਸਮੇਂ-ਸਮੇਂ ਤੇ ਇਸ ਵਿੱਚ ਹੋ ਰਹੀਆਂ ਮਿਲਾਵਟਾਂ ਤੋਂ ਸੁਚੇਤ ਹੋ ਕੇ ਰਹੀਏ। ਦੋਸਤੋ, ਇਹ ਸੀ ਸਾਰਾ ਅਸਲੀ ਇਤਿਹਾਸ ਕਿ ਗੁਰੂ ਹਰ ਰਾਇ ਸਾਹਿਬ ਜੀ ਦੇ ਅੱਠ ਵਿਆਹ ਹੋਏ ਸਨ ਜਾਂ ਫਿਰ ਇੱਕ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।